SukhbirSinghBadal ਨੇ ਅਸਲ ਵਿੱਚ ਪਾਰਟੀ ਨੂੰ ਇੱਕ ਵਪਾਰਕ ਤਰੀਕੇ ਨਾਲ ਚਲਾਉਣਾ ਸ਼ੁਰੂ ਕਰ ਦਿੱਤਾ। ਇਹ ਵਪਾਰਕ ਤਰੀਕਾ ਸ਼੍ਰੋਮਣੀ ਅਕਾਲੀ ਦਲ ਵਿੱਚ ਸਫਲ ਨਹੀਂ ਹੋ ਸਕਦਾ। ਹੋਰ ਪਾਰਟੀਆਂ ਵਿੱਚ ਹੋ ਸਕਦਾ, ਲੇਕਿਨ ਸ਼੍ਰੋਮਣੀ ਅਕਾਲੀ ਦਲ ਵਿੱਚ ਨਹੀਂ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਖਾਲਸਾ ਪੰਥ ਦੀ, ਮਤਲਬ ਅਸੀਂ ਘੱਟ ਗਿਣਤੀ ਜਾਂ ਖਾਲਸਾ ਪੰਥ ਹਿੰਦੁਸਤਾਨ ਦੇ ਅੰਦਰ ਜਿਹੜੀ ਪਾਰਟੀ ਮਤਲਬ ਮਿਨੋਰਿਟੀ ਨੂੰ ਰਿਪਰੈਜ਼ੈਂਟ ਕਰਦੀ ਹੋਵੇ, ਮਿਨੋਰਿਟੀ ਦੀਆਂ ਤਾਂ ਬਹੁਤ ਸਾਰੀਆਂ ਸਮੱਸਿਆਵਾਂ ਨੇ। ਸਾਡੀ ਅੱਡਰੀ ਆਜ਼ਾਦ ਤੇ ਨਿਆਰੀ ਹਸਤੀ ਦਾ ਮਸਲਾ ਹੈ, ਕਿਤੇ ਸਾਡੇ ਸਰੂਪ ਦਾ ਮਸਲਾ ਹੈ, ਕਿਤੇ ਗੁਰਦੁਆਰੇ ਦਾ ਮਸਲਾ ਹੈ, ਕਿਤੇ ਬਾਣੀ ਦਾ ਮਸਲਾ ਹੈ, ਕਿਤੇ ਬਾਣੇ ਦਾ ਮਸਲਾ ਹੈ, ਕਿਤੇ ਮਤਲਬ ਸਾਡੀ ਆਪਣਾ ਜਿਵੇਂ ਹੁਣ ਧਾਰਾ 25 ਦੇ ਤਹਿਤ ਸਾਨੂੰ ਮਤਲਬ ਹਿੰਦੂ ਕਮਿਊਨਿਟੀ ਵਿੱਚੋਂ ਹੀ ਮੰਨਿਆ ਜਾਂਦਾ, ਅੱਜ ਤੱਕ ਸਾਨੂੰ ਵੱਖਰੀ ਕੌਮ ਵਜੋਂ ਮਾਨਤਾ ਨਹੀਂ ਦਿੱਤੀ ਜਾ ਰਹੀ। ਸਾਡੇ ਦੁਨੀਆ ਭਰ ਵਿੱਚ ਵਸਿਆ ਹੋਇਆ ਸਿੱਖ ਜਿਹੜਾ, ਉਹ ਹਰ ਦੇਸ਼ ਵਿੱਚ ਉਹਦੀਆਂ ਆਪਣੀਆਂ ਆਪਣੀਆਂ ਸਮੱਸਿਆਵਾਂ ਨੇ। ਉਹਦਾ ਗਿਲਾ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਹੀ ਰਹਿੰਦਾ।